ਅੰਮ੍ਰਿਤਸਰ ਦੇ ਵਿੱਚ ਇੱਕ ਐਸਾ ਧੰਦਾ ਚੱਲ ਰਿਹਾ, ਸੈਕਸ ਰੈਕਟ। ਮਹਿਲਾਵਾਂ ਨੇ ਭੱਜਣ ਦੀਆਂ ਕੋਸ਼ਿਸ਼ ਕਰ ਰਹੀਆਂ ਨੇ। ਕੀ ਚੱਲ ਰਿਹਾ? ਇਹ ਹੋਟਲ ਬਣੇ ਹੋਏ ਆ, ਕਮਰੇ ਬਣੇ ਹੋਏ ਆ ਜਿੱਥੇ ਤੇ ਇੱਥੇ ਇਹ ਹੋਟਲ ਲਗਾਤਾਰ ਚੱਲਦੇ ਆ, ਦੇਹ ਵਪਾਰ ਦਾ ਧੰਦਾ ਚੱਲ ਰਿਹਾ। ਇਹ ਤਸਵੀਰਾਂ ਦੇਖੋ ਜਿੱਥੇ ਬਾਕੀ ਕੁੜੀਆਂ ਇੱਥੇ ਆਉਂਦੀਆਂ ਨੇ ਕਰਨ ਵਾਸਤੇ, ਸੈਕਸ ਕਰਨ ਲਈ।
ਹਾਂਜੀ।
ਕਿੰਨੇ ਕੁ ਪੈਸੇ ਲੈਂਦੀਆਂ? ਪੁਲਿਸ ਨਹੀਂ ਆਉਂਦੀ?
ਨਸ਼ੇ ਕਰਕੇ ਲਾਈਨ 'ਚ ਪਈ ਹਾਂ।
ਤੁਸੀਂ ਆਪਣਾ ਕੰਮ ਕਰ ਰਹੇ ਹੋ ਕਿ ਨਹੀਂ ਕਰ ਰਹੇ?
ਓਬਵੀਅਸਲੀ ਮੈਂ ਤਾਂ ਆਪਣਾ ਪ੍ਰੋਪਰਲੀ ਕੰਮ ਕਰ ਰਿਹਾ।
ਫਿਰ ਜਿਹੜਾ ਉੱਥੇ ਹੁਣ ਅਸੀਂ ਹੁਣੇ ਦਸ ਅੱਧੇ ਘੰਟੇ ਪਹਿਲੇ ਵੇਖ ਕੇ ਆਏ ਆ, ਉਹ ਕੀ ਸੀਗਾ ਸਰ?
ਕੀ ਦੇਖ ਕੇ ਆਏ ਹੋ?
ਬੱਸ ਅੱਡੇ ਦੇ ਬਿਲਕੁਲ ਸਾਹਮਣੇ ਜਿਹੜੇ ਹੋਟਲਸ ਨੇ, ਆਸ-ਪਾਸ ਕਈ ਹੋਟਲਸ ਨੇ।
ਸਟਿੰਗ ਕਰ, ਤੁਸੀਂ ਮੈਨੂੰ ਇਹ ਕਿਹਾ, ਤੁਸੀਂ ਕਹਿ ਰਹੇ ਮੈਂ ਸਟਿੰਗ ਕਰਕੇ ਆਇਆ, ਦਿਖਾਓ ਮੈਨੂੰ ਸਟਿੰਗ, ਤੁਸੀਂ ਸਟਿੰਗ ਦਿਖਾਓ ਮੈਨੂੰ।
ਸਰ ਦਿਖਾ ਦੇਣਾ, ਮੈਂ ਇਸ ਤੋਂ ਬਾਅਦ ਦੱਸੂਗਾ। ਅੰਮ੍ਰਿਤਸਰ ਗੁਰੂ ਨਗਰੀ, ਜਿੱਥੇ ਲੱਖਾਂ ਲੋਕ ਰੋਜ਼ ਨਤਮਸਤਕ ਹੋਣ ਵਾਸਤੇ ਪਹੁੰਚਦੇ ਆ। ਅੰਮ੍ਰਿਤਸਰ ਪੂਰੇ ਵਿਸ਼ਵ ਦੇ ਵਿੱਚ ਇਹ ਨਾਮ ਜਦੋਂ ਸੁਣਦੇ ਆ ਤਾਂ ਅੱਖਾਂ ਖੁੱਲ ਜਾਂਦੀਆਂ ਨੇ। ਪਰ ਅੰਮ੍ਰਿਤਸਰ ਦੇ ਵਿੱਚ ਇੱਕ ਐਸਾ ਧੰਦਾ ਚੱਲ ਰਿਹਾ, ਸੈਕਸ ਰੈਕਟ, ਦੇਹ ਵਪਾਰ ਦਾ ਧੰਦਾ, ਜਿੱਥੇ ਨਾ ਪ੍ਰਸ਼ਾਸਨ ਦੇ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਨਾ ਹੀ ਕਿਸੇ ਦਾ ਡਰ। ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਬੱਸ ਅੱਡੇ ਦੇ ਬਿਲਕੁਲ ਬਾਹਰ ਹਾਂ, ਜਿੱਥੋਂ ਕਿ ਕਈ ਸਾਲਾਂ ਤੋਂ ਇਹ ਸੈਕਸ ਰੈਕਟ ਚੱਲ ਰਿਹਾ ਹੈ ਔਰ ਪ੍ਰਸ਼ਾਸਨ ਦੇ ਨਾਲ ਇਹਨਾਂ ਆਸ-ਪਾਸ ਦੇ ਦੁਕਾਨਾਂ ਨੇ ਕਾਫੀ ਗੱਲਬਾਤ ਕੀਤੀ ਹੈ ਕਿ ਇੱਥੇ ਠੱਲ ਪੈ ਸਕੇ, ਪਰ ਕਿਸੇ ਵੀ ਤਰੀਕੇ ਨਾਲ ਠੱਲ ਨਹੀਂ ਪੈ ਰਹੀ। ਮੈਂ ਆਪਣੇ ਸਹਿਯੋਗੀ ਸ਼ੁਭਮ ਨੂੰ ਕਵਾਂਗਾ ਕਿ ਤਸਵੀਰ ਦਿਖਾਈ ਜਾਵੇ ਅਤੇ ਅਸੀਂ ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀਏ ਕਿ ਇੱਥੇ ਕੀ ਹੋ ਰਿਹਾ ਤੇ ਪ੍ਰਸ਼ਾਸਨ ਕਿੱਥੇ ਧਿਆਨ ਨਹੀਂ ਦੇ ਰਿਹਾ। ਸੋ ਦੇਖ ਸਕਦੇ ਹੋ ਕਿ ਕਿਵੇਂ ਜੋ ਮਹਿਲਾਵਾਂ ਨੇ ਭੱਜਣ ਦੀਆਂ ਕੋਸ਼ਿਸ਼ ਕਰ ਰਹੀਆਂ ਨੇ। ਸੋ ਆਸ-ਪਾਸ ਜਿਹੜੇ ਹੋਟਲਸ ਨੇ, ਉਹ ਵੀ ਅਸੀਂ ਦੇਖ ਸਕਦੇ ਹਾਂ ਕਿ ਇੱਥੇ ਵੱਡੇ ਲੈਵਲ ਤੇ ਕਿਹੜਾ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਇਹ ਹੋਟਲ ਹੈ ਜਿਸ ਦੀ ਜਿਹੜੀ ਬਣਤਰ ਦੇਖ ਸਕਦੇ ਹੋ, ਕੋਈ ਖਾਸ ਨਹੀਂ, ਪਰ ਇੱਥੇ ਚੱਲਦਾ ਦੇਹ ਵਪਾਰ ਦਾ ਧੰਦਾ। ਆਸ-ਪਾਸ ਜਿੰਨੇ ਵੀ ਬੱਸ ਅੱਡੇ ਨੇ, ਉੱਥੇ ਇਹ ਗੈਰ ਕਾਨੂੰਨੀ ਤਰੀਕੇ ਨਾਲ ਕੰਮ ਚੱਲ ਰਿਹਾ। ਸੋ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਕੀ ਸਰ ਕੋਈ ਇੱਥੇ ਪਤਾ ਲੱਗਿਆ ਕਿ ਧੰਦਾ ਚੱਲ ਰਿਹਾ ਗੈਰ ਕਾਨੂੰਨੀ ਤਰੀਕੇ ਦੇ ਨਾਲ? ਕੋਈ ਦੇਹ ਵਪਾਰ ਦਾ?
ਨਹੀਂ ਨਹੀਂ, ਕੋਈ ਨਹੀਂ। ਨਹੀਂ ਭਾਈ।
ਲੜਕੀਆਂ ਆਪ ਆ ਕੇ ਸਾਨੂੰ ਦੱਸ ਕੇ ਗਈਆਂ ਨੇ, ਜਿਹੜੀਆਂ ਥੱਲੇ ਖੜੀਆਂ ਹੁੰਦੀਆਂ।
ਕਿਹੜੀ? ਪਤਾ ਨਹੀਂ ਭਾਈ।
ਇੱਥੇ ਕੁਝ ਨਹੀਂ ਹੁੰਦਾ?
ਨਹੀਂ ਨਹੀਂ।
ਸੋ ਥੱਲੇ ਕੀ ਹੈ? ਢਾਬਾ ਥੱਲੇ।
ਹਾਂਜੀ।
ਤੇ ਕਮਰੇ ਕੀ ਨੇ?
ਕਮਰੇ ਦਾ ਰੈਸਟੋਰੈਂਟ।
ਸੋ ਇਹ ਤੁਹਾਨੂੰ ਤਸਵੀਰ ਦਿਖਾ ਦਈਏ, ਪਰ ਫਿਲਹਾਲ ਇੱਥੇ ਹੈ ਤੇ ਕੋਈ ਨਹੀਂ ਹੈ। ਕੋਸ਼ਿਸ਼ ਅਸੀਂ ਜ਼ਰੂਰ ਕਰਾਂਗੇ ਕਿ ਦਿਖਾ ਸਕੀਏ। ਮੈਂ ਆਪਣੇ ਸਹਿਯੋਗੀ ਸ਼ੁਭਮ ਨੂੰ ਕਵਾਂਗਾ ਕਿ ਤਸਵੀਰ ਦਿਖਾ ਸਕੀਏ।
ਥੱਲੇ ਢਾਬੇ ਦੀ ਤਸਵੀਰ ਜਿਹੜੇ ਦੇਖਣ ਦੀ ਕੋਸ਼ਿਸ਼ ਕਰਾਂਗੇ। ਲਵਲੀ ਢਾਬਾ ਥੱਲੇ, ਲਵਲੀ ਢਾਬਾ ਫਿਲਮ ਢਾਬਾ ਹੈ।
ਨਹੀਂ ਨਹੀਂ, ਫੁੱਲ ਪਲਾਜ਼ਾ, ਫੁੱਲ ਪਲਾਜ਼ਾ, ਫੁੱਲ ਪਲਾਜ਼ਾ ਸਾਹਮਣੇ ਲਿਖਿਆ ਤਾਂ ਹੈਗਾ ਬਾਹਰ।
ਹਾਂ, ਇੱਥੇ ਮਤਲਬ ਠੀਕ ਠਾਕ ਸਾਰਾ ਕੰਮ।
ਹਾਂਜੀ, ਹਾਂ, ਦੇਖ ਲਓ ਭਾਈ।
ਕੈਮਰੇ ਕਿੱਥੇ ਨੇ?
ਹਾਂ, ਹਾਂਜੀ, ਥੱਲੇ ਵੇਖ ਲਓ।
ਚੱਲਦੇ ਪਏ ਆ? ਕਿੱਥੇ ਆ? ਆਓ ਜੀ, ਅਸੀਂ ਅੱਜ ਬੀੜਾ ਚੁੱਕੇ, ਕੋਸ਼ਿਸ਼ ਕਰੀਏ ਕਿ ਪਤਾ ਲੱਗ ਸਕੇ ਕਿ ਇੱਥੇ ਕੀ ਹੋ ਰਿਹਾ, ਕੀ ਚੱਲ ਰਿਹਾ। ਸੋ ਇਹ ਹੋਟਲ ਬਣੇ ਹੋਏ ਆ, ਕਮਰੇ ਬਣੇ ਹੋਏ ਆ, ਜਿੱਥੇ ਕਹਿ ਦਈਏ ਕਿ ਜਾਨਵਰ ਵੀ ਨਾ ਰਵੇ, ਤੇ ਇੱਥੇ ਇਹ ਹੋਟਲ ਲਗਾਤਾਰ ਚੱਲਦੇ ਆ। ਦੇਹ ਵਪਾਰ ਦਾ ਧੰਦਾ ਚੱਲ ਰਿਹਾ। ਇਹ ਤਸਵੀਰਾਂ ਦੇਖੋ, ਜਿੱਥੇ ਕੰਡੋਮ ਦੇਖ ਸਕਦੇ ਆ, ਇਧਰ ਰੈਪਰ ਦੇਖ ਸਕਦੇ ਆ, ਬੈੱਡ ਦੀ ਹਾਲਤ ਦੇਖ ਸਕਦੇ ਆ। ਪਰ ਤਸਵੀਰਾਂ ਮੂੰਹੋਂ ਬੋਲਦੀਆਂ ਨੇ। ਮੁੱਦਾ ਚਾਹੇ ਸਾਹਮਣੇ ਸਭ ਦੇ ਆ, ਪਰ ਗੱਲ ਇਸ ਦੀ ਕੋਈ ਨਹੀਂ ਕਰਦਾ। ਪ੍ਰਸ਼ਾਸਨ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਪ੍ਰਸ਼ਾਸਨ ਇਸ ਗੱਲ ਦੇ ਲਈ ਬਹੁਤ ਮੁਨਕਰ ਹੈ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪ੍ਰਸ਼ਾਸਨ ਇਸ ਬਾਰੇ ਕੀ ਕਹਿੰਦਾ ਹੈ ਤੇ ਕੀ ਐਕਸ਼ਨ ਲੈਂਦਾ ਹੈ। ਕਿੱਥੇ ਆਏ ਜੇ?
ਹਾਂਜੀ।
ਕਿੱਥੇ ਆਏ ਜੇ?
ਅਸੀਂ ਘਰੇ ਜਾਣਾ ਸੀ।
ਉੱਪਰ ਕੀ ਸੀਗਾ?
ਉੱਪਰ ਕੁਛ ਨਹੀਂ ਸੀ।
ਮਾਰਨ ਨਹੀਂ ਲੱਗਾ ਮੈਂ। ਉੱਪਰ ਕੀ ਆ?
ਕੁਛ ਨਹੀਂ ਹੈਗਾ।
ਨਸ਼ਾ ਤਾਂ ਨਹੀਂ ਕੀਤਾ?
ਨਹੀਂ ਜੀ।
ਉੱਪਰ ਕਹਿੰਦੇ ਚੱਲਦਾ ਧੰਦਾ ਸਾਰਾ।
ਨਹੀਂ ਜੀ।
ਵੇਖਣ ਵਾਸਤੇ ਆਏ ਹਾਂ ਆਪਾਂ।
ਨਹੀਂ ਜੀ।
ਆਓ ਦੋ ਮਿੰਟ ਉੱਪਰ ਆਓ।
ਜੀ।
ਉੱਪਰ ਆਓ, ਉੱਪਰ ਆਓ। ਤੁਹਾਨੂੰ ਦੱਸੋ ਕਿ ਕਿਵੇਂ, ਕਿੱਥੇ ਕਿੱਥੇ ਕੀ ਕੀ ਬਣਿਆ ਹੋਇਆ।
ਹਾਂਜੀ।
ਉੱਪਰ ਬਣਿਆ ਕੀ, ਕਮਰੇ ਕਿੱਥੇ ਕਿੱਥੇ, ਤੁਹਾਨੂੰ ਦੱਸ ਦਿਓ ਨਾ ਆ ਕੇ। ਆਓ ਚਲੀਏ। ਸੋ ਇਹ ਤਸਵੀਰਾਂ ਨੇ, ਆਓ ਚਲੀਏ ਅੰਮ੍ਰਿਤਸਰ ਗੁਰੂ ਨਗਰੀ ਦੀਆਂ, ਜੋ ਸ਼ਰਮਸਾਰ ਕਰਦੀਆਂ ਨੇ।
ਹਾਂਜੀ।
ਇਸ ਵੇਲੇ ਸਾਡੇ ਨਾਲ ਇੱਕ ਬੱਚੀ ਵੀ ਮੌਜੂਦ ਹੈ। ਉਮਰ ਮੈਂ ਇਹਦੀ ਜਾਣ ਨਹੀਂ ਸਕਦਾ, ਪਰ ਇੱਥੇ ਕੋਈ ਬੈਠਾ ਹੁੰਦਾ ਮੁੰਡਾ?
ਹਾਂਜੀ। ਹਾਂਜੀ।
ਹੈ ਨਹੀਂ ਇਸ ਟਾਈਮ ਤੇ। ਦੇਖੋ, ਡਰ ਇੰਨਾ ਸੀਗਾ ਜਦੋਂ ਅਸੀਂ ਪਹੁੰਚੇ ਹਾਂ, ਡੇਲੀ ਪੋਸਟ ਦੀਆਂ ਆਵਾਜ਼ ਚੁੱਕੀ ਹੈ, ਨਸ਼ਿਆਂ ਦੇ ਖਿਲਾਫ ਆਵਾਜ਼ ਚੁੱਕੀ ਹੈ। ਜਦੋਂ ਹੁਣ ਇਸ ਮੁੱਦੇ ਤੇ ਆਵਾਜ਼ ਚੁੱਕੀ ਹੈ ਤਾਂ ਇੱਥੇ ਹੁਣ ਫਿਲਹਾਲ ਕੋਈ ਨਹੀਂ ਹੈਗਾ। ਜੇ ਸੱਚੇ ਹੁੰਦੇ ਤਾਂ ਇੱਥੇ ਬੈਠੇ ਹੁੰਦੇ, ਗੱਲਬਾਤ ਕਰਦੇ। ਇੱਥੇ ਨਸ਼ਾ ਕਹਿੰਦੇ ਬਹੁਤ ਚੱਲਦਾ ਹਨਾ?
ਹਾਂਜੀ।
ਕਿੱਥੋਂ ਮਿਲਦਾ, ਕਿੱਥੋਂ ਆ ਨਸ਼ਾ, ਕਿੱਥੋਂ ਮਿਲਦਾ?
ਹਾਂਜੀ। ਆ ਬਾਰਡਰ ਲਾਗੋਂ, ਬੱਸ ਲਾਗੇ, ਇੰਡੀਆ ਗੇਟ।
ਕਿੰਨੇ ਕੁ ਰੁਪਏ ਦੇ ਮਿਲਦੇ?
ਪੰਜ ਸੌ ਦੇ ਪੰਜੀ।
ਕੁੜੀ ਮਿਲਦੀ ਹੈ?
ਹਾਂਜੀ।
ਤੁਸੀਂ ਤਾਂ ਨਹੀਂ ਕੀਤੀ ਕਦੀ? ਬਾਕੀ ਕੁੜੀਆਂ ਇੱਥੇ ਆਉਂਦੀਆਂ ਨੇ ਕਰਨ ਵਾਸਤੇ ਸੈਕਸ ਕਰਨ?
ਹਾਂਜੀ।
ਕਿੰਨੇ ਕੁ ਪੈਸੇ ਲੈਂਦੀਆਂ ਇੱਥੇ?
ਹਾਂਜੀ।
ਕਿੰਨੇ ਕੁ ਪੈਸੇ ਪੂਸੇ ਲੈਂਦੀਆਂ ਨੇ?
ਪੰਜ ਸੱਤ ਸੌ ਰੁਪਈਆ।
ਤੇ ਪੁਲਿਸ ਨਹੀਂ ਆਉਂਦੀ?
ਹਾਂਜੀ।
ਨਹੀਂ, ਪੁਲਿਸ ਕੁਛ ਨਹੀਂ ਕਹਿੰਦੀ?
ਸਾਨੂੰ ਇੰਨਾ ਨਹੀਂ ਪਤਾ ਸੀ।
ਤੁਸੀਂ ਇੱਥੇ ਕੋ ਉੱਪਰ ਚੜ੍ਹਨ ਲੱਗੇ, ਸਾਨੂੰ ਵੇਖ ਕੇ ਥੱਲੇ ਆ ਗਏ। ਉੱਤੇ ਕੀ ਹੋਇਆ ਸੀ? ਹੈਗਾ ਸੀ ਕੁਛ?
ਨਹੀਂ ਨਹੀਂ, ਉਹ ਕੁਛ ਨਹੀਂ, ਉਹ ਸਮਾਨ ਲੈਣਾ ਸੀ ਆਪਣਾ, ਕੱਪੜੇ।
ਇੱਥੇ ਕੀ ਆ?
ਕਰਦੇ ਕੀ ਵੈਸੇ ਤੁਸੀਂ?
ਅਸੀਂ ਕੰਮ ਪਹਿਲਾਂ ਮਿਹਨਤ ਕਰਦੇ ਹੁੰਦੇ ਸੀ, ਪਹਿਲਾਂ ਕੰਮ ਹੀ ਕਰਦੇ ਸੀ। ਆਹ ਹੁਣ ਇਹ ਨਸ਼ੇ ਕਰਕੇ ਲਾਈਨ 'ਚ ਪਈ ਹਾਂ।
ਹੂੰ ਤੁਸੀਂ ਕਰਦੇ ਰਹੇ ਪਹਿਲਾਂ?
ਹਾਂਜੀ। ਨਹੀਂ ਨਹੀਂ, ਪਹਿਲਾਂ ਨਸ਼ਾ ਨਹੀਂ ਕਰਦੇ ਸੀ।
ਤੁਸੀਂ ਹੈ ਨਹੀਂ ਇੱਥੇ ਭਾਜੀ, ਤੁਸੀਂ ਇੱਥੇ ਬੈਠੇ ਸੀਗੇ, ਫਿਰ ਥੱਲੇ ਆ ਗਏ।
ਮੈਂ ਇੱਧਰ ਹੀ ਸਰ। ਹਾਂਜੀ, ਬੋਲੋ ਸਰ। ਨਹੀਂ ਨਹੀਂ, ਉਹ ਉੱਧਰ ਗਏ ਜੀ।
ਸ਼ਰੇਆਮ ਸਾਰੇ ਕਹਿ ਰਹੇ ਆ ਕਿ ਇੱਥੇ ਨਸ਼ਾ ਚੱਲਦਾ ਹੈ ਜਾਂ ਕੋਈ ਸੈਕਸ ਵਪਾਰ ਦਾ ਧੰਦਾ ਚੱਲਦਾ।
ਕੀ ਮਤਲਬ ਤੁਸੀਂ ਰੂਮ ਲੈਣਾ? ਨਹੀਂ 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 ਨਹੀਂ, ਇੱਧਰ ਕੋਈ ਨਹੀਂ ਭਾਈ। ਅਸੀਂ ਆਈਡੀ ਲੈ ਕੇ ਰੂਮ ਲੈਣੇ, ਐਂਟਰੀ ਚੈੱਕ ਕਰ ਲਓ।
ਐਂਟਰੀ ਦਿਖਾਓ, ਕਿਉਂਕਿ ਚੋਣ ਜਾਬਤਾ ਲੱਗੀ ਨਾ, ਫਿਰ ਐਂਟਰੀ ਦੇਖ ਸਕੀਏ ਆਪਾਂ। ਮੈਂ ਆਪਣੇ ਸਹਿਯੋਗੀ ਸ਼ੁਭਮ ਨੂੰ ਕਹਿਣਾ ਕਿ ਐਂਟਰੀ ਦੇਖੀ, ਅੱਜ ਦੀ ਐਂਟਰੀ ਦਿਖਾਓ ਮੈਨੂੰ ਕਿਹੜੀ ਹੈ।
ਹਾਂਜੀ ਹਾਂਜੀ। ਹੈਲੋ, ਇਹ ਭਾਈ ਆਏ, ਮਤਲਬ ਕਹਿੰਦੇ ਆਈਡੀ ਬਿਨਾਂ ਰੂਮ ਲਾਉਂਦੇ ਤੁਸੀਂ? ਮੈਂ ਆਈਡੀ ਬਿਨਾਂ ਰੂਮ ਨਹੀਂ ਲਾਉਂਦੇ ਅਸੀਂ। ਉਹ ਭਾਈ ਆਏ ਨਾ, ਕਹਿੰਦੇ ਆਈਡੀ ਬਿਨਾਂ ਰੂਮ ਲਾਉਂਦੇ? ਮੈਂ ਆਈਡੀ ਬਿਨਾਂ ਰੂਮ ਨਹੀਂ ਲਾਉਂਦੇ ਅਸੀਂ।
ਉਹਨਾਂ ਇਹ ਆਈਡੀ ਲੈ ਕੇ ਲਾਉਂਦੇ ਆ, ਕਿਹੜੇ ਚਲਾਉਂਦੇ ਨੇ।
ਹਾਂਜੀ ਹਾਂਜੀ, ਉਹੀ ਮੈਂ ਕਹਿ ਰਿਹਾ ਇਹਨਾਂ ਨੂੰ।
ਚਲ ਗਏ ਆ?
ਨਹੀਂ ਨਹੀਂ, ਇੱਧਰ ਹੀ ਗੱਲ ਕਰ ਲਓ ਵੀ।
ਇੱਥੇ ਪਤਾ ਲੱਗਿਆ ਕਿ ਇੱਥੇ ਸੈਕਸ ਰੈਕਟ ਚੱਲ ਰਿਹਾ ਦੇ ਵਪਾਰ ਦਾ ਧੰਦਾ ਚੱਲ ਰਿਹਾ।
ਅੱਛਾ।
ਤੇ ਮੈਨੂੰ ਮੈਂ ਤਿੰਨ ਚਾਰ ਦਿਨ ਤੋਂ ਸਟਿੰਗ ਕਰ ਰਿਹਾ, ਕੁੜੀਆਂ ਕਹਿੰਦੀਆਂ ਨੇ ਪੰਜ ਸੱਤ ਸੌ ਦੋ ਉੱਪਰ ਆ ਜਾਓ, ਜੋ ਮਰਜ਼ੀ ਕਰੋ, ਕੋਈ ਪੁਲਿਸ ਦੀ ਰੇਡ ਨਹੀਂ, ਸਭ ਸੈਟਿੰਗ ਆ ਸਾਡੀ।
ਅੱਛਾ। ਚਲੋ ਬਹਿ ਕੇ ਗੱਲ ਕਰਨੇ, ਇੱਕ ਮਿੰਟ ਆ ਗਿਆ ਮੈਂ।
ਨਹੀਂ ਨਹੀਂ, ਬਹਿ ਕੇ ਨਹੀਂ, ਮੈਨੂੰ ਦੱਸ ਦਿਓ ਫੋਨ ਤੇ ਹੀ, ਕੋਈ ਚੱਕਰ ਨਹੀਂ, ਕੋਈ ਐਸੀ ਗੱਲ ਨਹੀਂ।
ਨਹੀਂ ਚਲੋ ਮੇਰੀ ਗੱਲ ਸੁਣੋ ਭਾਜੀ, ਬਸ ਗੁਰਦਾਸਪੁਰ ਰੂਮ ਆਈਡੀ ਲਾ ਕੇ ਲਾਉਂਦੇ ਆ, ਅਸੀਂ ਕਿਹੜੇ ਇਹਨਾਂ ਨੂੰ ਕੋਈ ਉਹ ਕਰਦੇ ਆ।
ਨਹੀਂ, ਆ ਚੋਣ ਜਾਬਤਾ ਲੱਗੀ ਹੋਈ ਨਾ ਭਾਜੀ, ਤਾਂ ਪੁੱਛ ਰਿਹਾ ਸੀਗਾ ਕਿ ਆਈਡੀ ਊਡੀ ਲੈਂਦੇ ਹੋ, ਪ੍ਰੂਫ ਲੈਂਦੇ ਹੋ।
ਚਲੋ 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 ਕੋਈ ਗੱਲ ਨਹੀਂ ਭਾਈ, ਨਹੀਂ ਮੁੰਡਾ ਕੱਲ ਤੋਂ ਕਹਿ ਨਹੀਂ ਲਾਵਾ ਮੁੰਡਾ, ਠੀਕ ਹੈ?
ਮਤਲਬ ਗਲਤੀ ਹੈ ਨਾ ਆਪਣੀ ਫਿਰ।
ਚਲੋ ਮੇਰਾ ਵੀਰ, ਚਲੋ ਗਲਤੀ ਜਿਹੜੀ ਹੈਗੀ ਆ ਹੁਣ ਮਾਫ ਕਰੋ ਮੁੰਡੇ ਨੂੰ, ਕੱਲ ਤੋਂ ਨਹੀਂ ਕਰੇਗਾ ਮੁੰਡਾ, ਲਾਏਗਾ, ਠੀਕ ਹੈ?
ਚਲੋ ਠੀਕ ਹੈ ਜੀ।
ਹਾਂ।
ਸੋ ਇਹ ਤਸਵੀਰਾਂ ਨੇ ਅੱਜ ਦੀਆਂ, ਜਿੱਥੇ ਮਾਲਕ ਨੇ ਖੁਦ ਕਿਹਾ ਕਿ ਗਲਤੀ ਹੈ ਸਾਡੀ, ਅਸੀਂ ਇੱਥੇ ਹੈਗੇ ਜਿਸ ਤਰੀਕੇ ਦੇ ਨਾਲ ਗਲਤ ਕੰਮ ਕਰਾਉਂਦੇ ਆ, ਅੱਗੇ ਤੋਂ ਨਹੀਂ ਕਰਦੇ। ਪਰ ਪੁਲਿਸ ਦੇ ਨਾਲ ਜਿਹੜੀ ਸੈਟਿੰਗ ਹੈ, ਉਹ ਸਾਫ਼ ਤੌਰ ਤੇ ਲੜਕੀਆਂ ਨੇ ਕਿਹਾ, ਮੁੰਡਿਆਂ ਨੇ ਕਿਹਾ ਕਿ ਸਾਡੀ ਸੈਟਿੰਗ ਪੂਰੀ ਹੈ, ਇੱਥੇ ਕੋਈ ਨਹੀਂ ਆਉਂਦਾ। ਸਵਾਲ ਇੱਥੇ ਖੜਾ ਹੁੰਦਾ ਕਿ ਚੋਣ ਜਾਬਤਾ ਲੱਗੀ ਹੈ, ਪੈਰਾਮਿਲਟਰੀ ਫੋਰਸਸ ਖੜੀਆਂ ਨੇ, ਚੱਪੇ ਚੱਪੇ ਤੇ ਨਾਕਾਬੰਦੀ ਆ, ਹਰ ਸ਼ੱਕੀ ਵਾਹਨ ਆਪਾਂ ਰੋਕ ਰਹੇ ਹਾਂ, ਪਰ ਇੱਥੇ ਆ ਕਿਉਂ ਨਹੀਂ ਰਿਹਾ? ਇੱਥੇ ਬੱਸ ਸਟੈਂਡ ਦੇ ਨੇੜੇ ਤੇੜੇ ਹਰ ਇੱਕ ਜਗ੍ਹਾ ਤੇ ਹੋਟਲਸ ਦੇਖ ਸਕਦੇ ਆ, ਪਰ ਇੱਥੇ ਧਿਆਨ ਕਿਸੇ ਦਾ ਨਹੀਂ ਹੈਗਾ। ਨਸ਼ਾ ਸ਼ਰੇਆਮ ਵਿਕ ਰਿਹਾ। ਚੱਲੇ ਕਿੱਥੇ ਹੋ? ਚੱਲੇ ਕਿੱਥੇ ਹੋ?
ਮੈਂ ਮੈਂ ਕਿੱਥੇ ਜਾਣਾ?
ਇੱਥੇ ਰਹਿੰਦੇ?
ਨਾ,
ਫੇਰ
ਮੈਂ ਤਾਂ ਗੋਡਾ ਤੋਂ ਧਾਨ ਵੀ ਦਵਾਈ ਲੈ ਕੇ ਤੇ ਪੱਟੀ ਕਰਾਉਣ ਚੱਲੀ ਤੋਂ।
ਕਹਿੰਦੇ ਉਹ ਜਿਹੜਾ ਹੋਟਲ ਆ, ਉੱਥੇ ਤੁਸੀਂ ਜਾਂਦੇ ਰਹਿੰਦੇ ਹੋ, ਆਉਂਦੇ ਰਹਿੰਦੇ ਹੋ, ਕੁੜੀਆਂ ਕਾੜੀਆਂ ਭੇਜਦੇ ਉੱਧਰ।
ਕਿੱਧਰ? ਨਾ, ਮੈਂ ਇਹੋ ਜਿਹੇ ਕੰਮ 'ਚ ਨਹੀਂ ਭਾਜੀ ਹੈਗੀ। ਸਹੁੰ ਲੱਗੇ ਮੈਨੂੰ ਜਿਹਦੀ ਮਰਜ਼ੀ, ਮੈਂ ਇਹੋ ਜਿਹਾ ਕੰਮ ਨਹੀਂ ਕਰਦੀ। ਨਾ, ਮੈਂ ਨਹੀਂ ਏਦਾਂ।
ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਥਾਣਾ ਏ ਡਿਵੀਜ਼ਨ ਵਿੱਚ ਮੌਜੂਦ ਹਾਂ, ਜੋ ਬੱਸ ਅੱਡੇ ਦੇ ਅਧੀਨ ਆਉਂਦਾ ਹੈ। ਔਰ ਜਿਸ ਤਰ੍ਹਾਂ ਬੱਸ ਅੱਡੇ ਦੇ ਨਾਲ ਲੱਗਦੇ ਏਰੀਏ ਦੇ ਵਿੱਚ ਜੋ ਕੁਕਰਮ ਹੋ ਰਹੇ ਨੇ, ਜੋ ਦੇਹ ਵਪਾਰ ਦਾ ਧੰਦਾ ਚੱਲ ਰਿਹਾ, ਉਸ ਦੇ ਲਈ ਅਸੀਂ ਗੱਲਬਾਤ ਕਰਨ ਵਾਸਤੇ ਆਫੀਸਰਸ ਦੇ ਕੋਲ ਪਹੁੰਚੇ ਹਾਂ। ਫਿਲਹਾਲ ਗੱਲਬਾਤ ਕਰਨ ਦੇ ਵਾਸਤੇ ਉਹ ਤਿਆਰ ਨਹੀਂ ਨੇ, ਅਸੀਂ ਕੋਸ਼ਿਸ਼ ਕਰਾਂਗੇ ਕਿ ਗੱਲਬਾਤ ਕਰ ਸਕੀਏ। ਇਸ ਵੇਲੇ ਸਾਡੇ ਨਾਲ ਐਸਐਚਓ ਰਵਿੰਦਰ ਕੁਮਾਰ ਮੌਜੂਦ ਨੇ, ਸੋ ਗੱਲ ਕਰਦੇ ਹਾਂ, ਜਾਣਦੇ ਹਾਂ ਕਿ ਇਹਨਾਂ ਦਾ ਇਸ ਬਾਬਤ ਕੀ ਕਹਿਣਾ। ਗੱਲਬਾਤ ਕਰਨ ਵਾਸਤੇ ਅਸੀਂ ਗੱਲ ਕਰਾਂਗੇ ਰਵਿੰਦਰ ਕੁਮਾਰ ਸਰ ਹੋਣਾ ਨਾਲ। ਸਰ, ਜਿਸ ਤਰ੍ਹਾਂ ਚੈਕਿੰਗ ਜਿਹੜੀ ਚੱਲਦੀ ਪਈ ਲਗਾਤਾਰ, ਉਸ ਦੇ ਬਾਬਤ ਇਹ ਜਿਹੜੀ ਸਵਾਲ ਹੈ ਕਿ ਲੋਕਾਂ ਨੂੰ ਕੀ ਅਪੀਲ ਹੈ ਕਿ ਕਿਉਂਕਿ ਚੋਣ ਜਾਬਤਾ ਲੱਗਾ ਹੋਇਆ ਫਿਲਹਾਲ, ਜਿਹੜੇ ਲੋਕ ਨਿਕਲਦੇ ਨੇ ਵਾਹਨ ਲੈ ਕੇ ਜਾਂ ਆਪਣੇ ਕਾਗਜ਼ ਪੂਰੇ ਲੈ ਕੇ, ਤੇ ਜਾਂ ਕਿਸ ਅ, ਆਧਾਰ ਤੇ ਜਿਹੜਾ ਚਲਾਨ ਹੋ ਰਿਹਾ?
ਕਿਸ ਆਧਾਰ ਤੇ ਚਲਾਨ ਹੋ ਰਿਹਾ ਕਿਤੇ?
ਰੋਕਦੇ ਕਿਸ ਕਰਕੇ ਪਏ ਉਹਨਾਂ ਨੂੰ? ਜਦੋਂ ਚੈਕਿੰਗ ਕਰਦੇ ਆ ਬਰੀਕੀ ਦੇ ਨਾਲ ਵਾਹਨ ਰੋਕਦੇ ਆ, ਕੋਈ ਓਪਰਾ ਨੰਬਰ ਵੇਖ ਕੇ ਰੋਕਦੇ ਪਏ?
ਜਨਰਲ ਚੈਕਿੰਗ ਹੁੰਦੀ ਹੈ ਜੀ।
ਸਰ, ਜਿਹੜਾ ਹੁਣ ਆਸ-ਪਾਸ ਦੇ ਏਰੀਆ ਦੀ ਗੱਲ ਕਰੀਏ, ਜਿਹੜੇ ਦੇਹ ਵਪਾਰ ਦਾ ਧੰਦਾ ਚੱਲ ਰਿਹਾ, ਸੈਕਸ ਰੈਕਟ ਚੱਲ ਰਿਹਾ, ਉਸ ਉੱਪਰ ਪੁਲਿਸ ਦੀ ਕਿੱਥੇ ਜਿਹੜੀ ਅਹ, ਕਹਿ ਦਈਏ ਕਿ ਚੌਕਸੀ ਹੈ?
ਕਿੱਥੇ ਧੰਦਾ ਚੱਲ ਰਿਹਾ?
ਸਰ, ਬਿਲਕੁਲ ਬੱਸ ਸਟੈਂਡ, ਜਿੱਥੇ ਬੱਸਾਂ ਬਾਹਰ ਨਿਕਲਦੀਆਂ ਨੇ, ਜਿਹੜੇ ਮੇਨ ਹੋਟਲਸ ਨੇ, ਉਸ ਦੇ ਉੱਪਰ ਸ਼ਰੇਆਮ ਚੱਲ ਰਿਹਾ। ਸਟਿੰਗ ਕਰਕੇ ਆਏ ਹਾਂ ਅਸੀਂ, ਗੱਲਬਾਤ ਕਰਕੇ ਆਏ ਹਾਂ।
ਦਿਖਾਓ ਮੈਨੂੰ ਤੁਸੀਂ ਪਲੀਜ਼।
ਆਓ ਅਸੀਂ ਚੱਲਦੇ ਹਾਂ ਸਰ।
ਹੂੰ ਦਿਖਾਓ ਮੈਨੂੰ ਤੁਸੀਂ ਸਟਿੰਗ ਕਰਕੇ ਦਿਖਾਓ।
ਤੁਹਾਡੇ ਅਕੋਰਡਿੰਗ ਨਹੀਂ ਚੱਲ ਰਿਹਾ ਸਰ?
ਹੈ?
ਤੁਹਾਡੇ ਅਕੋਰਡਿੰਗ ਨਹੀਂ ਚੱਲ ਰਿਹਾ?
ਮੇਰੀ ਰਿਕਾਰਡਿੰਗ ਨਹੀਂ ਚੱਲ ਰਿਹਾ। ਦਿਖਾਓ ਤੁਸੀਂ।
ਤੁਸੀਂ ਇਹ ਵੀ ਚੋਣ ਜਾਬਤੇ ਦੌਰਾਨ ਇਹ ਇਹ ਹੁਕਮ ਆਇਆ ਹੋਇਆ ਨੇ, ਆਫੀਸਰਸ ਦੇ ਹੁਕਮ ਆਏ ਨੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਕੋਈ ਰੂਮ ਦੇ ਰਿਹਾ ਹੋਟਲ ਦੇ ਵਿੱਚ, ਉਹ ਪੂਰੇ ਪ੍ਰੂਫ ਲੈਣ।
ਤੁਸੀਂ ਕਹਿ ਰਹੇ ਹੋ ਤੁਸੀਂ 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 ਕਹਿ ਰਹੇ ਹੋ ਕਿ ਮੈਂ ਸਟਿੰਗ ਕਰਕੇ ਆਇਆ, ਦਿਖਾਓ।
ਪਰ ਜਿਹੜੇ ਸਾਫ਼ ਰੂਮ ਦਿਖਾ ਦਿੰਦਾ ਮੈਂ ਤੁਹਾਨੂੰ, ਅਸੀਂ ਨਾਲ ਚੱਲਦੇ ਹਾਂ, ਅਸੀਂ ਦੇਖਦੇ ਹਾਂ ਜਾ ਕੇ।
ਤੁਸੀਂ ਕਹਿ ਰਹੇ ਮੈਂ ਸਟਿੰਗ ਕੀਤਾ, ਤੁਸੀਂ ਕਹਿ ਰਹੇ ਹੋ ਕਿ ਤੁਸੀਂ ਕਹਿ ਰਹੇ ਹੋ ਸਟਿੰਗ ਕੀਤਾ, ਦਿਖਾਓ ਸਟਿੰਗ ਕੀਤਾ ਤਾਂ।
ਅਗਲਾ ਆਪਣੇ ਮੂੰਹੋਂ ਮੰਨ ਰਿਹਾ ਕਿ ਅਸੀਂ ਹਾਂ ਜੀ ਇੱਥੇ ਦੇਹ ਵਪਾਰ ਦਾ ਧੰਦਾ ਚੱਲ ਰਿਹਾ। ਹਾਂ ਸਰ, ਦਿਖਾ ਦਿੰਦੇ ਹਾਂ। ਤੁਸੀਂ ਆਪਣੇ ਅਫੀਸ਼ੀਅਲ ਬਾਈਟ ਦੇ ਦੱਸੋ ਨਾ ਕਿ ਤੁਸੀਂ ਆਪਣਾ ਕੰਮ ਕਰ ਰਹੇ ਹੋ ਕਿ ਨਹੀਂ ਕਰ ਰਹੇ।
ਦਿਖਾਓ। ਓਬਵੀਅਸਲੀ ਮੈਂ ਤਾਂ ਆਪਣਾ ਪ੍ਰੋਪਰਲੀ ਕੰਮ ਕਰ ਰਿਹਾ।
ਫਿਰ ਜਿਹੜਾ ਉੱਥੇ ਹੁਣ ਅਸੀਂ ਹੁਣੇ ਦਸ ਅੱਧੇ ਘੰਟੇ ਪਹਿਲੇ ਵੇਖ ਕੇ ਆਏ ਹਾਂ, ਉਹ ਕੀ ਸੀ?
ਕੀ ਦੇਖ ਕੇ ਆਏ ਹੋ?
ਜਿਹੜੀ ਸ਼ਰੇਆਮ ਕੁੜੀਆਂ ਜਾ ਰਹੀਆਂ ਨੇ, ਨਸ਼ਾ ਲੈ ਕੇ ਜਾ ਰਹੀਆਂ ਨੇ।
ਕਿੱਥੇ ਲੈ ਕੇ ਨਸ਼ਾ ਜਾਂਦਾ, ਦਿਖਾਓ।
ਸਰ, ਬੱਸ ਅੱਡੇ ਦੇ ਬਿਲਕੁਲ ਸਾਹਮਣੇ ਜਿਹੜੇ ਹੋਟਲਸ ਨੇ ਆਸ-ਪਾਸ, ਕਈ ਹੋਟਲਸ ਨੇ।
ਉਹ ਤੁਸੀਂ ਸਟਿੰਗ ਦਾ ਤੁਸੀਂ ਮੈਨੂੰ ਇਹ ਕਿਹਾ, ਤੁਸੀਂ ਕਹਿ ਰਹੇ ਮੈਂ ਸਟਿੰਗ ਕਰਕੇ ਆਇਆ, ਦਿਖਾਓ ਮੈਨੂੰ ਸਟਿੰਗ।
ਸਰ, ਮੈਂ ਦਿਖਾ ਦੇਣਾ ਹੁਣ, ਤੁਹਾਡੀ ਸਾਡੀ ਅਸੀਂ ਬਾਈਟ ਲੈਣ ਵਾਸਤੇ ਗੱਲ ਕਰ ਰਹੇ ਹਾਂ।
ਦਿਖਾਓ ਸਟਿੰਗ।
ਹੁਣ ਤੁਹਾਡਾ ਅਸੀਂ ਅਫੀਸ਼ੀਅਲ ਬਿਆਨ ਰਹਿ ਰਿਹਾ ਨਾ।
ਤੁਸੀਂ ਸਟਿੰਗ ਦਿਖਾਓ ਨਾ, ਤੁਸੀਂ ਸਟਿੰਗ ਦਿਖਾਓ ਮੈਨੂੰ, ਦਿਖਾਓ ਤੁਸੀਂ।
ਸਰ, ਦਿਖਾ ਦੇਣਾ, ਮੈਂ ਇਸ ਤੋਂ ਬਾਅਦ ਦੱਸੂਗਾ। ਤੁਸੀਂ ਦੱਸੋ ਕਿ ਤੁਸੀਂ ਆਪਣੇ ਤਰੀਕੇ ਨਾਲ ਮੈਨੂੰ ਇਹ ਦੱਸੋ, ਤੁਸੀਂ ਮੈਨੂੰ ਇਹ ਦੱਸੋ ਸਰ, ਮੈਂ ਇੱਕ ਰਿਕੁਐਸਟ ਮੈਂ ਰਿਕੁਐਸਟ ਕਰ ਰਿਹਾ ਸਰ।
ਤੁਸੀਂ ਤੁਸੀਂ ਮੈਨੂੰ ਤੁਸੀਂ ਮੈਂ ਆਪਣਾ ਤਰੀਕਾ ਤਾਂ ਤੁਸੀਂ ਕਿਹਾ ਸੀ ਸਟਿੰਗ ਕੀਤਾ, ਸਟਿੰਗ ਕੀਤਾ ਦਿਖਾਓ। ਤੁਸੀਂ ਰਿਕੁਐਸਟ ਨਹੀਂ ਕੀਤੀ, ਤੁਸੀਂ ਕਿਹਾ ਕਿ ਮੈਂ ਸਟਿੰਗ ਕੀਤਾ, ਸਟਿੰਗ ਦਿਖਾਓ ਮੈਨੂੰ, ਦਿਖਾਓ।
ਮੈਂ ਸਰ ਤਾਂ ਵੀ ਦਿਖਾਵਾਂਗਾ ਨਾ, ਜੇ ਤੁਹਾਡੀ ਸਾਡੀ ਗੱਲਬਾਤ ਪੂਰੀ ਕਰ ਲਾਂਗਾ, ਤੁਹਾਨੂੰ ਦਿਖਾਵਾਂਗਾ ਮੈਂ ਪੂਰਾ।
ਤਾਂ ਮੈਨੂੰ ਹੋ ਗਈ, ਪਹਿਲੇ ਤੁਸੀਂ ਸਟਿੰਗ ਦਿਖਾਓ, ਉਸ ਤੋਂ ਬਾਅਦ ਮੈਂ ਕਾਰਵਾਈ ਵੀ ਮੈਂ ਕਾਰਵਾਈ ਕਰੂੰਗਾ, ਪ੍ਰੋਪਰਲੀ ਕਾਰਵਾਈ ਕਰੂੰਗਾ।
ਜੇ ਮੈਂ ਦਿਖਾਦਾ ਫਿਰ ਤੁਸੀਂ ਸਰ ਪੂਰੀ ਕਾਰਵਾਈ ਕਰੋਗੇ? ਮੈਂ ਤੁਹਾਨੂੰ ਹੁਣੇ ਦਿਖਾ ਦੇਣਾ। ਮੈਂ ਆਪਣੇ ਸਹਿਯੋਗੀ ਨੂੰ ਕਹਿੰਦਾ ਕਿ ਹੁਣੇ ਅਸੀਂ ਇਹ ਜਿਹੜੀ ਰਿਕਾਰਡ ਕਰਕੇ ਆਏ ਹਾਂ ਸਾਰਾ ਸਟਿੰਗ, ਅਸੀਂ ਐਸਐਚਓ ਰਵਿੰਦਰ ਕੁਮਾਰ ਹੁਣਾਂ ਦਿਖਾਉਂਦੇ ਹਾਂ ਤਾਂ ਜੋ ਪੂਰੀ ਕਾਰਵਾਈ ਉਹਨਾਂ ਹੋਟਲਾਂ ਉੱਤੇ ਕਰਨ, ਕਿਉਂਕਿ ਉਹ ਸਾਡੇ ਕੈਮਰੇ ਕੇ ਸਾਫ਼ ਤੌਰ ਤੇ ਬੋਲੇ ਨੇ ਕਿ ਅਸੀਂ ਇਹ ਦੇਹ ਵਪਾਰ ਦਾ ਧੰਦਾ ਕਰ ਰਹੇ ਹਾਂ ਔਰ ਸਾਡੇ ਕੋਲ ਗਲਤੀ ਹੋ ਗਈ, ਅਸੀਂ ਆਉਣ ਵਾਲੇ ਸਮੇਂ ਵਿੱਚ ਇਦਾਂ ਨਹੀਂ ਕਰਾਂਗੇ। ਪਰ ਪੁਲਿਸ ਦਾ ਕਹਿਣਾ ਕਿ ਕੋਈ ਵੀ ਇਸ ਤਰ੍ਹਾਂ ਦਾ ਧੰਦਾ ਨਹੀਂ ਹੋ ਰਿਹਾ। ਉਮੀਦ ਕਰਦੇ ਹਾਂ ਕਿ ਡੇਲੀ ਪੋਸਟ ਦੀ ਇਸ ਖਾਸ ਰਿਪੋਰਟ ਨੂੰ ਧਿਆਨ 'ਚ ਰੱਖ ਕੇ ਕੋਈ ਕਾਰਵਾਈ ਕੀਤੀ ਜਾਵੇ, ਕਿਉਂਕਿ ਸ਼ਰੇਆਮ ਲੜਕੀਆਂ ਦੱਸਦੀਆਂ ਨੇ ਕਿ ਅਸੀਂ ਪੰਜ ਸੌ ਰੁਪਏ ਦੇ ਵਿੱਚ ਵਿਕ ਜਾਂਦੀਆਂ, ਸਾਨੂੰ ਕਮਰੇ ਦੇ ਵਿੱਚ ਲੈ ਕੇ ਜਾ ਸਕਦੇ ਹੋ ਤੇ ਸਾਡੇ ਨਾਲ ਕੋਈ ਵੀ ਇਸ ਦੀ ਹਰਕਤ ਕਰ ਸਕਦੇ ਹੋ, ਔਰ ਜੋ ਹੋਟਲਾਂ ਦੇ ਮਾਲਕ ਨੇ ਉਹਨਾਂ ਨਾਲ ਸੈਟਿੰਗ ਜਿਹੜੀ ਪੁਲਿਸ ਦੀ ਪੂਰੇ ਤੌਰ ਤੇ ਹੈਗੀ ਆ। ਇਹ ਸਾਫ਼ ਸਾਡੇ ਕੈਮਰੇ ਦੇ ਵਿੱਚ ਇਹ ਡੀਲਰ ਕਰਿੰਦੇ ਤੇ ਉਹ ਲੜਕੀਆਂ ਬੋਲ ਕੇ ਗਈਆਂ ਨੇ।
ਮੇਰਾ ਨਾਮ ਸਰਬਜੀਤ ਸਿੰਘ ਸੋਨੂ ਜੰਡਿਆਲਾ। ਔਰ ਬੜੀ ਮਾੜੀ ਗੱਲ ਆ, ਦੁੱਖ ਵਾਲੀ ਗੱਲ ਆ ਕਿ ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਨਗਰੀ ਦੇ ਵਿੱਚ ਇਹ ਕੰਮ ਕੋਈ ਪਹਿਲੀ ਵਾਰੀ ਨਹੀਂ, ਬੜੇ ਲੰਮੇ ਸਮੇਂ ਤੋਂ ਵੇਖੋ ਇਹ ਗਲਤ ਗੱਲਾਂ ਵਾ ਜਿਹੜਾ ਚੱਲ ਰਿਹਾ ਕੰਮ। ਇਹ ਪਿੱਛੇ ਜੇ ਦਰਬਾਰ ਸਾਹਿਬ ਦੇ ਬਾਹਰ ਵੀ ਕੁਝ ਨਿਹੰਗ ਸਿੰਘਾਂ ਨੇ ਕੁੱਟਮਾਰ ਕੀਤੀ ਸੀ ਤੇ ਬਾਅਦ ਚੋਂ ਪੁਲਿਸ ਮੁਲਾਜ਼ਮ ਆਏ ਸੀ। ਪਰ ਇਹ ਜਿਹੜਾ ਜੇ ਤੇ ਕੋਈ ਆਪਣੀ ਮਰਜ਼ੀ ਨਾਲ ਜਾਂਦਾ ਤੇ ਉਹਦੇ ਤੋਂ ਚਲੋ ਕੋਈ ਗੱਲ ਨਹੀਂ, ਪਰ ਜੇ ਆਹ ਕੋਈ ਕੰਮ ਆਵਾਜ਼ਾਂ ਮਾਰਦੇ ਜਿਹੜੇ ਆ ਕੁੜੀਆਂ ਆਵਾਜ਼ਾਂ ਮਾਰਦੀਆਂ, ਹੋਟਲਾਂ ਵਾਲੇ ਆਵਾਜ਼ਾਂ ਮਾਰਦੇ, ਬੜੀ ਮੰਦਭਾਗੀ ਗੱਲ ਹੈ ਔਰ ਬਹੁਤ ਚਿੰਤਾ ਦਾ ਵਿਸ਼ਾ ਵਾ। ਜੇ ਐਸੀ ਵਿਰਾਸਤੀ ਨਗਰੀ ਦੇ ਵਿੱਚ ਜਿੱਥੇ ਗੁਰੂ ਰਾਮਦਾਸ ਮਹਾਰਾਜ ਨੇ ਨਗਰੀ ਵਸਾਈ ਹੋਵੇ ਤੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਹੋਣ ਤੇ ਉੱਥੇ ਇਹੋ ਜਿਹਾ ਕੰਮ ਹੋਵੇ, ਬੜੀ ਹੀ ਮੰਦਭਾਗੀ ਗੱਲ ਹੈ। ਇਹ ਤੇ ਫਿਰ ਕਿੱਡੀ ਦੁੱਖ ਵਾਲੀ ਗੱਲ ਆ, ਸਾਡਾ ਕਿੱਡਾ ਮਾੜਾ ਸ਼ਹਿਰ ਦਾ ਇੰਪ੍ਰੈਸ਼ਨ ਜਾਂਦਾ, ਉੱਪਰ ਵਰਲਡ ਚੋਂ ਆਉਂਦੀ ਦੁਨੀਆ ਇੱਥੇ ਦਰਸ਼ਨ ਕਰਨ। ਪਰ ਸਾਨੂੰ ਰੱਬ ਤੋਂ ਡਰਨਾ ਚਾਹੀਦਾ ਵਾ। ਇਹ ਕੰਮ ਜਿਹੜਾ ਵਾ ਮੈਂ ਸੀਪੀ ਸਾਹਿਬ ਦੇ ਧਿਆਨ 'ਚ ਵੀ ਲਿਆਉਂਗਾ ਜਲਦ ਉਹਨਾਂ ਨੂੰ ਮਿਲ ਕੇ ਵੀ ਜਿਹੜਾ ਇੱਥੇ ਕੰਮ ਜਿਹੜੇ ਕਰਦੇ ਆ ਕੋਈ ਹੋਟਲਾਂ ਵਾਲੇ ਜਾਂ ਕਿਤੇ ਵੀ, ਤੇ ਇਹਨਾਂ ਖਿਲਾਫ ਬਣਦੀ ਜਿਹੜੀ ਕਾਰਵਾਈ ਹੋਣੀ ਚਾਹੀਦੀ, ਹੋਣੀ ਵੀ ਸਖਤ ਤੋਂ ਸਖਤ ਚਾਹੀਦੀ ਆ, ਕਿਉਂਕਿ ਇਦਾਂ ਨਹੀਂ ਬਾਜ ਆਉਣਾ ਇਹਨਾਂ ਨੇ, ਇਹਨਾਂ ਨੂੰ ਥੋੜਾ ਸਖਤੀ ਨਾਲ ਜੇ ਪੇਸ਼ ਆਉਣਗੇ ਫਿਰ। ਔਰ ਇਹ ਮੈਂ ਜ਼ਰੂਰ ਸੀਪੀ ਸਾਹਿਬ ਨੂੰ ਬੇਨਤੀ ਕਰੂੰਗਾ ਮਿਲ ਕੇ, ਕਿਉਂਕਿ ਜੇ ਇਹੋ ਜਿਹੇ ਕੰਮ ਇੱਥੇ ਇਹਨਾਂ ਨੇ ਕਰਨੋਂ ਬਾਜ ਨਹੀਂ ਆਉਣਾ ਤੇ ਫਿਰ ਇਹ ਇਹ ਤੇ ਸਾਡੇ ਸ਼ਹਿਰ ਦਾ ਨਾਮ ਖਰਾਬ ਕਰ ਦੇਣਗੇ ਇਸ ਹਿਸਾਬ ਨਾਲ, ਕਿਉਂਕਿ ਇੱਥੇ ਤੇ ਦੂਰੋਂ ਦੂਰੋਂ ਸੰਗਤ ਆਉਂਦੀ ਆ ਤੇ ਜੇ ਬੱਸ ਸਟੈਂਡ ਦੇ ਇਹ ਕੰਮ ਹੋਣ ਡਿਆ ਤੇ ਫਿਰ ਸਾਡੇ 'ਚ ਤੇ ਦੂਜੀਆਂ ਸਟੇਟਾਂ 'ਚ ਫਰਕ ਕੀ ਰਹਿ ਗਿਆ? ਸਾਡਾ ਜਿਹੜੀ ਸਟੇਟ ਆ ਉਹ ਕੁਰਬਾਨੀਆਂ ਵਾਲੀ, ਸ਼ਹਾਦਤਾਂ ਵਾਲੀ ਆ, ਇਹ ਕੰਮ ਜਿਹੜਾ ਸਾਨੂੰ ਸ਼ੋਭਾ ਨਹੀਂ ਦਿੰਦਾ।
ਦੇਖੋ, ਮੈਂ ਬਤੌਰ ਵਕੀਲ ਹੋਣ ਦੇ ਨਾਤੇ, ਮੈਂ ਐਡਵੋਕੇਟ ਹਰਸਿਮਰਨ ਸਿੰਘ ਮੇਰਾ ਨਾਮ ਹੈ। ਸਭ ਤੋਂ ਪਹਿਲੀ ਗੱਲ ਕਿ ਇਹ ਜਿਹੜਾ ਸੈਕਸ ਰੈਕੇਟ ਅੰਮ੍ਰਿਤਸਰ ਦੇ ਵਿੱਚ ਚੱਲ ਰਿਹਾ, ਅੱਜ ਤੱਕ ਦਿਖਾਇਆ ਨਹੀਂ ਗਿਆ, ਇੰਟੈਂਸ਼ਨਲੀ ਨਹੀਂ ਦਿਖਾਇਆ ਗਿਆ, ਕਿਉਂਕਿ ਸਾਡਾ ਜਿਹੜਾ ਨਾਮ ਹੈ ਨਾ ਸਿਫਤੀ ਦਾ ਘਰ, ਉਸ ਸਿਫਤੀ ਦੇ ਘਰ ਦੇ ਨਾਮ ਦੇ ਉੱਤੇ ਕਾਲਕ ਨਾ ਲੱਗ ਜੇ, ਤਾਂ ਕਰਕੇ ਇਹ ਚੀਜ਼ ਕਦੀ ਦਿਖਾਈ ਨਹੀਂ ਗਈ। ਪਰ ਇਸ ਚੀਜ਼ ਦੇ ਨਾਲ ਜੋ ਬਦਫੈਲੀ ਹੋ ਰਹੀ ਹੈ, ਜੋ ਬਿਮਾਰੀ ਫੈਲ ਰਹੀ ਹੈ, ਉਸ ਤੋਂ ਬਾਅਦ ਜੋ ਸਾਡੀ ਜਵਾਨ ਪੀੜ੍ਹੀ ਗਲਤ ਪਾਸੇ ਜਾ ਰਹੀ ਹੈ, ਔਰ ਅਲਟੀਮੇਟਲੀ ਮੈਂ ਤੇ ਇਹ ਵੀ ਸੁਣਿਆ ਕਿ ਤੁਹਾਨੂੰ ਇਹ ਵੀ ਕਿਹਾ ਗਿਆ ਕਿ ਇਹ ਨਾ ਇਹ ਅਫੈਂਸ ਹੈ ਤੇ ਨਾ ਇਹਨਾਂ ਨੂੰ ਕੋਈ ਰੋਕ ਸਕਦਾ। ਮਤਲਬ ਉਹ ਕਹਿ ਰਹੇ ਨੇ, ਇੱਕ ਕਿਸਮ ਦਾ ਕਹਿ ਰਹੇ ਨੇ ਕਿ prostitution at public place legal ਹੈ। ਇਹੋ ਜਿਹਾ ਕੋਈ ਇਹਦੇ ਵਿੱਚ ਅ, ਅ, ਕੋਈ ਵੀ ਸੈਕਸ਼ਨ ਜਿਹੜਾ ਵਾ, ਮੈਂ ਦੱਸਣਾ ਚਾਹੁੰਦਾ, Immoral Traffic Act Trafficking Act ਬਣਿਆ ਉੱਨੀ ਸੌ ਅਠਵੰਜਾ ਦੇ ਵਿੱਚ, ਜਿਹਦਾ ਮੇਨ ਪਰਪਸ ਸੀ ਕਿ ਜਿਹੜੀ ਪ੍ਰੋਸਟੀਟਿਊਸ਼ਨ ਹੁੰਦਾ ਕੀ ਹੈ? ਪ੍ਰੋਸਟੀਟਿਊਸ਼ਨ ਹੈ ਜਿਸਮ ਦਾ ਸੌਦਾ। ਤੁਸੀਂ ਆਪਣਾ ਜਿਸਮ ਆਫਰ ਕਰ ਰਹੇ ਹੋ, ਉਹਦਾ ਤੁਹਾਨੂੰ ਪੈਸਾ ਮਿਲ ਰਿਹਾ। ਪ੍ਰੋਸਟੀਟਿਊਸ਼ਨ ਲੀਗਲ ਹੋਏਗੀ ਕੁਝ ਕੰਟਰੀਆਂ। ਜੇ ਆਪਾਂ ਵੇ ਬੈਕ ਚੱਲ ਜਾਈਏ ਤੇ ਰਾਜਿਆਂ ਮਹਾਰਾਜਿਆਂ ਦੇ ਟਾਈਮ ਤੋਂ ਇਹ ਚੱਲਦੀ ਆ ਰਹੀ ਹੈ, ਕਿਉਂਕਿ ਉਦੋਂ ਲਾਅ ਪ੍ਰਵਲੈਂਟ ਨਹੀਂ ਸੀ ਹੈਗੇ। ਜਦੋਂ ਉੱਨੀ ਸੌ ਅਠਵੰਜਾ ਦੇ ਵਿੱਚ ਲਾਅ ਬਣ ਗਿਆ, ਉਸ ਤੋਂ ਬਾਅਦ ਇਹਦੀ ਪ੍ਰੋਸਟੀਟਿਊਸ਼ਨ ਨੂੰ ਉਹਨਾਂ ਨੇ ਲੀਗਲ ਕੀਤਾ, ਪਰ ਉਹਨਾਂ ਨੇ ਪਬਲਿਕ ਪਲੇਸਿਸ ਡਿਫਾਈਨ ਕਰਤੀਆਂ ਕਿ ਪ੍ਰੋਸਟੀਟਿਊਸ਼ਨ ਦੇ ਵਿੱਚ ਇਲਿਊਰਿੰਗ ਤੇ ਸੋਲਿਸਿਟਿੰਗ ਕੀ ਹੁੰਦੀ ਹੈ। ਉਹਨਾਂ ਨੇ ਕਿਹਾ ਕਿ ਕੋਈ ਵੀ ਬੰਦਾ ਕਿਸੇ ਨੂੰ ਲਿਓਰ ਕਰਦਾ, ਜਿਵੇਂ ਤੁਹਾਡੀ ਵੀਡੀਓ ਦੇ ਵਿੱਚ ਹੀ ਵੇਖਿਆ ਕਿ ਬੱਸ ਸਟੈਂਡ ਦੇ ਬੱਸ ਸਟੈਂਡ ਤੋਂ ਉਹ ਆਵਾਜ਼ਾਂ ਮਾਰ ਰਹੀਆਂ ਗਾਹਕਾਂ ਨੂੰ, ਅੰਮ੍ਰਿਤਸਰ ਬੱਸ ਸਟੈਂਡ ਤੋਂ, ਜਿਹੜਾ ਬਿਲਕੁਲ ਸਾਡੇ ਹਰਮੰਦਰ ਸਾਹਿਬ ਦੇ ਔਰ ਉੱਥੇ ਗੁਰਦੁਆਰੇ ਔਰ ਮੰਦਰ, ਔਰ ਮੈਂ ਦੱਸਣਾ ਚਾਹੁੰਦਾ ਬੱਸ ਸਟੈਂਡ ਦੇ ਕੋਲ ਕਿੰਨੇ ਹੀ ਸਕੂਲ ਨੇ, ਉਹਦੇ ਕੋਲ ਉਹ ਆਵਾਜ਼ਾਂ ਮਾਰਨੀਆਂ। ਔਰ ਜਿਹੜਾ ਆਵਾਜ਼ਾਂ ਮਾਰਨ ਵਾਲਾ ਕੰਮ ਹੈ, ਉਹਨੂੰ ਕਹਿੰਦੇ ਹਾਂ ਅਸੀਂ ਲਿਓਰ ਕਰਨਾ।
ਸੋਲਿਡ ਸੋਲਿਟਾਈਜ਼ ਕਰਨਾ ਕਿ ਇਹਦੇ ਨਾਲ ਤੁਹਾਨੂੰ ਕੋਈ ਮਜ਼ਾ ਆਊਗਾ, ਤੁਸੀਂ ਥੋੜੇ ਜਿਹੇ ਪੈਸੇ ਖਰਚਦੇ ਹੋ, ਇਹ ਆਫੈਂਸ ਹੈ। ਔਰ ਇਹਦੀ ਜੇ ਪੁਲਿਸ ਵਾਲੇ ਕਹਿ ਰਹੇ ਨੇ ਕਿ ਇਹਦੇ ਤੇ ਉਹ ਐਕਸ਼ਨ ਨਹੀਂ ਲੈ ਸਕਦੇ, ਤਾਂ ਉਹਨਾਂ ਦੀ ਨੌਕਰੀ ਨੂੰ ਖਤਰਾ ਹੈ, ਕਿਉਂਕਿ ਇਹਦੇ ਇਹਦੀ ਛੇ ਸਾਲ ਦੀ ਘੱਟ ਤੋਂ ਘੱਟ ਸਜ਼ਾ ਹੈ ਤੇ ਉਮਰ ਕੈਦ ਤੱਕ ਸਜ਼ਾ ਹੈ ਕਿ ਜੇ ਪ੍ਰੋਸਟੀਟਿਊਸ਼ਨ ਪਬਲਿਕ ਪਲੇਸ 'ਚ ਹੁੰਦੀ। ਮੈਂ ਦੱਸਣਾ ਚਾਹਨਾ, ਫਿਰ ਪਬਲਿਕ ਨੌਲੇਜ ਦੇ ਲਈ ਮੈਂ ਇੱਕ ਚੀਜ਼ ਦੱਸਣਾ ਚਾਹਨਾ, ਦੋ ਸੌ ਮੀਟਰ ਦਾ ਦਾਇਰਾ ਕਿਸੇ ਵੀ ਗੁਰਦੁਆਰਾ, ਮੰਦਰ, ਮਸਜਿਦ, ਚਰਚ ਦੇ ਕੋਲ ਪ੍ਰੋਸਟੀਟਿਊਸ਼ਨ ਇਸ ਦਾਇਰੇ ਦੇ ਵਿੱਚ ਨਹੀਂ ਹੋ ਸਕਦੀ। ਦੂਜਾ, ਕੋਈ ਵੀ ਕਾਲਜ, ਸਕੂਲ। ਤੀਸਰਾ, ਕੋਈ ਵੀ ਹਸਪੀਟਲ, ਨਰਸਿੰਗ ਹੋਮ। ਚੌਥਾ, ਐਟ ਐਨੀ ਪਬਲਿਕ ਪਲੇਸ। ਉਹਨਾਂ ਨੇ ਪਾਰਟਿਕੂਲਰ ਕਰਤਾ ਕੋਈ ਵੀ public place, because bus stand is a thoroughfare. ਔਰ ਮੈਨੂੰ ਇਸ ਚੀਜ਼ ਦੀ ਜ਼ਰੂਰ ਖੁਸ਼ੀ ਹੈ ਕਿ ਪਹਿਲੀ ਵਾਰੀ ਇਹ ਚੀਜ਼ ਕਿਸੇ ਨੇ ਉਜਾਗਰ ਕੀਤੀ ਔਰ ਅਲਟੀਮੇਟਲੀ ਮੈਂ ਤੁਹਾਨੂੰ ਕਹਾਂਗਾ ਇਹ ਤੇ ਐਕਸ਼ਨ ਜਿਹੜਾ ਵਾ ਸਾਡੇ ਸੀਪੀ ਸਾਹਿਬ ਜ਼ਰੂਰ ਲੈਣਗੇ, ਨਕੇਲ ਕੱਸੀ ਜਾਏਗੀ ਕਿ ਇਹ ਜਿਹੜਾ ਵਾ ਇਹ ਜਿਹੜਾ ਧੰਦਾ ਵਾ ਅੰਮ੍ਰਿਤਸਰ ਦਾ ਨਾਮ ਖਰਾਬ ਨਾ ਕਰੇ। ਔਰ ਕੱਲਾ ਚਲੋ ਨਾਮ ਖਰਾਬ ਦਾ ਨਹੀਂ, ਮੈਂ ਲੋਕੀ ਕਹਿੰਦੇ ਕੰਮ ਹੈ ਨਹੀਂ, ਮੈਂ ਤੇ ਕਹਿੰਦਾ ਬਹੁਤ ਕੰਮ ਹੈ। ਅੱਠ ਸੌ ਰੁਪਿਆ ਜਿਹੜੀ ਲੇਬਰ ਹੈ ਰੋਜ਼ ਦੀ, ਉਹ ਤੇ ਤੁਹਾਨੂੰ ਕੰਮ ਇੰਨਾ ਮਿਲਦਾ ਵਾ, ਕੋਈ ਇਹੋ ਜਿਹੀ ਗੱਲ ਨਹੀਂ। ਅਸੀਂ ਰੋਜ਼ ਲੋਕਾਂ ਨੂੰ ਵੇਖਦੇ ਹਾਂ, ਲੋਕੀ ਮੈਨੂੰ ਕਈ ਲੋਕੀ ਕਹਿੰਦੇ ਆ ਤੁਸੀਂ ਇੰਨੀ ਸੇਵਾ ਕਰਦੇ ਹੋ, ਤੁਹਾਨੂੰ ਲੋਕ ਜਾਣਦੇ ਆ, ਦੱਸੋ ਉਹ ਕੰਮ ਕਰਨਗੇ? ਕੰਮ ਕਰਕੇ ਨਹੀਂ ਰਾਜੀ ਅਸੀਂ। ਸਾਡਾ ਜਿਹੜਾ ਅੰਦਰ ਹੁਣ ਹਰਾਮ ਭਰ ਗਿਆ ਨਾ, ਉਹਦਾ ਰਿਜ਼ਲਟ ਹੈ ਕਿ ਅਸੀਂ ਪ੍ਰੋਸਟੀਟਿਊਸ਼ਨ ਵੱਲ ਜਾ ਰਹੇ ਹਾਂ ਔਰ ਆਪਣੇ ਸ਼ਹਿਰ ਦਾ ਨਾਮ ਖਰਾਬ ਕਰ ਰਹੇ ਹਾਂ।
ਹੁਣ ਦੇਖਦੇ ਹਾਂ ਇਸ ਤੇ ਕਾਰਵਾਈ ਕਿੰਨੀ ਜਲਦੀ ਹੁੰਦੀ ਹੈ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।